ਭਾਈ ਬੋਤਾ ਸਿੰਘ ਆਪਣੇ ਇੱਕ ਸਾਥੀ ਗਰਜਾ ਸਿੰਘ ਦੇ ਨਾਲ ਰੰਗਰੇਟੇ ਖਾਨਦਾਨ ਦੇ ਵਿੱਚੋਂ ਰਾਤ ਨੂੰ ਸਫ਼ਰ ਕਰਦੇ ਨੇ ਤੇ ਦਿਨੇ ਝਾੜੀਆਂ 'ਚ ਲੁੱਕ ਕੇ ਬਹਿ ਜਾਂਦੇ ਨੇ, ਕਿਉਂਕਿ ਦਰਸ਼ਨ ਕਰਨ ਵਾਸਤੇ ਆਏ ਨੇ, ਵਾਪਸ ਜਾਣਾ। ਇੱਕ ਝਾੜੀ 'ਚ ਲੁੱਕ ਕੇ ਬੈਠੇ ਨੇ ਤੇ ਕੁਝ ਸੂਹੀਏ ਲਾਗੋਂ ਦੀ ਲੰਘ ਰਹੇ ਨੇ। ਉਸਨੇ ਵੇਖਿਆ, ਕਹਿੰਦਾ ਝਾੜੀਆਂ ਦੇ ਵਿੱਚ ਇੰਜ ਭੁਲੇਖਾ ਪੈਂਦਾ ਜਿਵੇਂ ਕੋਈ ਲੁੱਕ ਕੇ ਬੈਠਾ ਹੋਵੇ। ਦੂਜਾ ਕਹਿੰਦਾ ਹੋ ਸਕਦਾ ਕਿਤੇ ਸਿੱਖ ਨਾ ਲੁੱਕ ਕੇ ਬੈਠੇ ਹੋਣ। ਉਹ ਕਹਿੰਦਾ ਨਹੀਂ, ਹੋਰ ਕੋਈ ਹੋ ਸਕਦਾ ਹੈ, ਸਿੱਖ ਲੁੱਕ ਕੇ ਨਹੀਂ ਬਹਿ ਸਕਦੇ। ਕਹਿੰਦਾ ਕਿਉਂ? ਕਹਿੰਦਾ ਇਹਨਾਂ ਦੇ ਗੁਰੂ ਨੇ ਇਹਨਾਂ ਦੀ ਮਾਨਸਿਕਤਾ ਦੇ ਵਿੱਚ ਇਹ ਗੱਲ ਕੁੱਟ ਕੇ ਭਰ ਦਿੱਤੀ ਹੈ, ਖਾਲਸਾ ਸੋਏ ਜੋ ਨਿੰਦਾ ਤਿਆਗੇ, ਸਨਮੁਖ ਲੜੇ ਨਾ ਰਣ ਤੇ ਭਾਗੇ। ਜੇ ਸਿੱਖ ਹੋਊਗਾ ਲੁੱਕ ਨਹੀਂ ਸਕਦਾ, ਹੋਰ ਕੋਈ ਹੋ ਸਕਦਾ ਹੈ। ਹੁਣ ਇੰਨੀ ਵੱਡੀ ਬੋਲੀ ਦੁਸ਼ਮਣ ਮਾਰੇ ਤੇ ਸਿੱਖ ਦੀ ਮਾਨਸਿਕਤਾ ਕਿਵੇਂ ਸਹਾਰੇ? ਉਸੇ ਵੇਲੇ ਝਾੜੀਆਂ 'ਚ ਉੱਠ ਕੇ ਖਲੋ ਗਏ। ਕਹਿੰਦੇ ਬਿਲਕੁਲ ਅਸੀਂ ਸਿੰਘ ਜੇ, ਅਸੀਂ ਖਾਲਸੇ ਜੇ, ਅਸੀਂ ਗੁਰੂ ਦੇ ਖਾਲਸੇ ਜੇ। ਹੁਣ ਖਿਆਲ ਕਰਿਓ ਫਿਰ ਸਿੱਖ ਦੀ ਮਾਨਸਿਕਤਾ ਦੇ ਵਿੱਚ ਜਿਹੜੀ ਉਹ ਗੱਲ ਭਰੀ ਸੀ, ਹਮਕੋ ਪਾਤਸ਼ਾਹੀ ਨਾਨਕ ਦਈ। ਦੋਵੇਂ ਸਿੱਖ ਸਲਾਹ ਕਰਦੇ ਨੇ, ਕੀ ਹਕੂਮਤ ਸੋਚਦੀ ਹੈ ਗੁਰੂ ਗੋਬਿੰਦ ਸਿੰਘ ਦਾ ਖਾਲਸਾ ਖਤਮ ਹੋ ਗਿਆ? ਨਹੀਂ, ਉਹ ਖਾਲਸਾ ਜਿਹਦੇ ਬਾਰੇ ਗੁਰੂ ਪਾਤਸ਼ਾਹ ਨੇ ਕਿਹਾ ਸੀਗਾ, ਇਉ ਤੀਸਰ ਮਜਹਬ ਖਾਲਸਾ ਉਪਜਿਓ ਪ੍ਰਧਾਨਾ, ਜਿਨ ਗੁਰੂ ਗੋਬਿੰਦ ਕੇ ਹੁਕਮ ਸਿਉ ਗਹਿ ਖੜਗ ਦਿਖਾਨਾ। ਉਹ ਖਾਲਸਾ ਕਿਵੇਂ ਖਤਮ ਹੋ ਸਕਦਾ ਹੈ? ਦੋਵਾਂ ਸਿੰਘਾਂ ਚੋਂ ਇੱਕ ਸਿੰਘ ਨੇ ਆਪਣਾ ਕਮਰ ਕੱਸਾ ਖੋਲ੍ਹਿਆ, ਇੱਕ ਡਾਂਗ ਦੇ ਉੱਪਰ ਉਹ ਨੀਲੇ ਕਮਰ ਕੱਸੇ ਨੂੰ ਟੰਗ ਕੇ ਨਿਸ਼ਾਨ ਸਾਹਿਬ ਬਣਾ ਕੇ ਗੱਡ ਦਿੱਤਾ। ਇੱਕ ਸਿੰਘ ਦੇ ਹੱਥ ਵਿੱਚ ਸੋਟਾ ਹੈ, ਇੱਕ ਸਿੰਘ ਦੇ ਕੋਲ ਵੱਡੀ ਸ੍ਰੀ ਸਾਹਿਬ ਹੈ। ਤੇ ਸਰਾਏ ਅਮਾਨਤ ਖਾਨ ਜਿਹੜੀ ਨੂਰਦੀਨ ਦੀ ਸਰਾਂ ਹੈ, ਉਹਦੇ ਸਾਹਮਣੇ ਝੰਡਾ ਗੱਡ ਕੇ ਬਹਿ ਗਏ। ਝੰਡਾ ਗੱਡ ਕੇ ਬਹਿ ਕੇ ਜਿਹੜੇ ਵੀ ਉੱਥੋਂ ਦੀ ਇਹ ਜਿਹੜੀ ਨੂਰਦੀਨ ਦੀ ਸਰਾਂ ਦੀ ਸੜਕ ਹੈ, ਇਹ ਉਸ ਵੇਲੇ ਦੀ ਜਰਨੈਲੀ ਸੜਕ ਸੀ ਜਿਹੜੀ ਲਾਹੌਰ ਨੂੰ ਜਾਂਦੀ ਸੀ, ਦਿੱਲੀ ਤੋਂ ਲਾਹੌਰ। ਲਾਹੌਰ ਦੇ ਦਿੱਲੀ ਦਰਵਾਜ਼ੇ ਤੋਂ ਲੈ ਕੇ ਦਿੱਲੀ ਦੇ ਲਾਹੌਰੀ ਦਰਵਾਜ਼ੇ ਤੱਕ ਜਿਹੜੀ ਇਹ ਸੜਕ ਜਾਂਦੀ ਸੀ, ਇਹ ਉਹ ਸੜਕ ਸੀ। ਜਰਨੈਲੀ ਸੜਕ ਹੋਵੇ ਮੁਗਲ ਹਕੂਮਤ ਦੀ ਤੇ ਖਾਲਸਾ ਪੰਥ ਦੇ ਦੋ ਸਿੰਘ ਜਿਹੜੇ ਨੇ ਉਹ ਝੰਡਾ ਗੱਡ ਕੇ ਬਹਿ ਜਾਣ ਤੇ ਹਰ ਆਏ ਗਏ ਬੰਦੇ ਨੂੰ ਕਹਿਣ ਟੈਕਸ ਦਿਓ। ਟੈਕਸ ਉਗਰਾਹੁਣਾ ਤੇ ਨਿਸ਼ਾਨ ਝੁਲਾ ਦੇਣਾ ਆਜ਼ਾਦ ਰਾਜ ਦੀਆਂ ਨਿਸ਼ਾਨੀਆਂ ਸੀ। ਪਰ ਆਜ਼ਾਦ ਰਾਜ ਦਾ ਐਲਾਨ ਕੌਣ ਕਰ ਰਿਹਾ ਹੈ? ਦੋ ਸਿੱਖ। ਇੱਕ ਪਾਸੇ ਸਭ ਤੋਂ ਵੱਡੀ ਹਕੂਮਤ, ਇੱਕ ਪਾਸੇ ਦੋ ਸਿੱਖ। ਸਭ ਤੋਂ ਵੱਡੀ ਹਕੂਮਤ ਇਸ ਕਰਕੇ ਕਹਿ ਰਿਹਾ ਹਾਂ ਕਿ 1739 ਦੇ ਵਿੱਚ ਨਾਦਰ ਸ਼ਾਹ ਦੇ ਹਮਲੇ ਤੋਂ ਬਾਅਦ ਜ਼ਕਰੀਆ ਖਾਨ ਨੇ ਨਾਦਰ ਸ਼ਾਹ ਦੀ ਮਨਸਬਦਾਰੀ ਪ੍ਰਵਾਨ ਕੀਤੀ ਸੀ ਤੇ ਨਾਦਰ ਸ਼ਾਹ ਏਸ਼ੀਆ ਦਾ ਬੜਾ ਵੱਡਾ ਜਰਨੈਲ ਸੀ। ਇੱਕ ਪਾਸੇ ਏਸ਼ੀਆ ਦੀ ਵੱਡੀ ਹਕੂਮਤ, ਦੂਜੇ ਪਾਸੇ ਗੁਰੂ ਦੇ ਦੋ ਖਾਲਸੇ। ਇੱਕ ਸਰਕਾਰੀ ਕਾਨਵਾਈ ਆ ਰਹੀ ਹੈ, ਸਰਕਾਰੀ ਕਾਫਲਾ ਆ ਰਿਹਾ, ਸਿੰਘਾਂ ਨੇ ਰੋਕ ਲਿਆ। ਕਹਿੰਦੇ ਟੈਕਸ ਦੇ ਕੇ ਜਾਓ। ਤੁਸੀਂ ਕੌਣ ਹੁੰਦੇ ਹੋ ਟੈਕਸ ਮੰਗਣ ਵਾਲੇ? ਅਹਿਲਕਾਰ ਕਹਿੰਦੇ ਨੇ, ਖਾਲਸੇ ਹਾਂ। ਤੁਹਾਨੂੰ ਟੈਕਸ ਲਾਉਣ ਦਾ ਹੱਕ ਕਿਸ ਨੇ ਦਿੱਤਾ ਹੈ? ਗੁਰੂ ਨੇ।
ਬੜੀ ਹੈਰਾਨਗੀ ਦੀ ਗੱਲ ਹੈ, ਟੈਕਸ ਲੈ ਲਿਆ। ਕਹਿੰਦੇ, ਅਸੀਂ ਜ਼ਕਰੀਆ ਖਾਨ ਨੂੰ ਜਾ ਕੇ ਸੁਨੇਹਾ ਦੇਵਾਂਗੇ ਕਿ ਸਿੱਖ ਜਿਹੜੇ ਨੇ ਲੋਕਾਂ ਦੀ ਲੁੱਟ ਮਾਰ ਕਰ ਰਹੇ ਨੇ, ਟੈਕਸ ਦੇ ਰਹੇ, ਟੈਕਸ ਮੰਗ ਰਹੇ ਨੇ। ਕਹਿੰਦੇ, ਸੁਨੇਹਾ ਹੀ ਨਾ ਦਿਓ, ਆਹ ਸਾਡੇ ਵੱਲੋਂ ਇੱਕ ਲਿਖਤ ਵੀ ਲੈ ਜਾਓ। ਚਿੱਠੀ ਲਿਖੇ ਸਿੰਘ ਬੋਤਾ, ਹੱਥ ਵਿੱਚ ਸੋਟਾ, ਵਿੱਚ ਰਾਹੇ ਖਲੋਤਾ, ਆਨਾ ਲਾਵੇ ਗੱਡੇ ਨੂੰ, ਪੈਸਾ ਲਾਵੇ ਖੋਤਾ, ਆਖੀਂ ਭਾਬੀ ਖਾਨੋ ਨੂੰ, ਯੋਂ ਆਖੇ ਸਿੰਘ ਬੋਤਾ। ਕਹਿੰਦਾ ਖਾਨੋ ਭਾਬੀ, ਜ਼ਕਰੀਆ ਖਾਨ, ਵੇਖੋ ਸਿੰਘ ਨੇ ਨਾਂ ਕੀ ਵਰਤਿਆ। ਸਿੱਖ ਦੇ ਸਾਹਮਣੇ ਪੰਜਾਬ ਦਾ ਗਵਰਨਰ ਜਿਹੜਾ ਕੋਈ ਅਹਿਮੀਅਤ ਨਹੀਂ ਰੱਖਦਾ। ਕਹਿੰਦਾ ਉਹਨੂੰ ਖਾਨੋ ਭਾਬੀ ਨੂੰ ਜਾ ਕੇ ਕਹਿ ਦੀਂ ਕਿ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਉੱਥੇ ਚੁੰਗੀ ਦਾ ਨਾਕਾ ਲਾ ਕੇ ਡਟ ਗਏ ਨੇ। ਉਹਨਾਂ ਦੇ ਇੱਕ ਦੇ ਹੱਥ ਵਿੱਚ ਤਲਵਾਰ ਈ, ਇੱਕ ਦੇ ਹੱਥ ਦੇ ਵਿੱਚ ਸੋਟਾ ਈ, ਦੋ ਸਿੰਘ ਈ, ਇੱਕ ਆਨਾ ਉਹ ਗੱਡੇ ਤੋਂ ਟੈਕਸ ਲੈਣ ਦਾ ਈ ਤੇ ਇੱਕ ਪੈਸਾ ਉਹ ਖੋਤੇ ਤੋਂ ਟੈਕਸ ਲੈਣ ਦਾ ਈ, ਉਹਨੂੰ ਕਹਿ ਆ ਕੇ ਮੁਕਾਬਲਾ ਕਰ ਲਵੇ। ਜ਼ਕਰੀਆ ਖਾਨ ਤੱਕ ਖਬਰ ਪਹੁੰਚੀ ਲਿਖਤ ਦੇ ਵਿੱਚ। ਅਜੀਬ ਗੱਲ ਹੈ, ਦੋ ਸਿੰਘਾਂ ਵੱਲੋਂ ਖਾਲਸਾ ਰਾਜ ਦਾ ਐਲਾਨ। ਜਲਾਲਦੀਨ ਨਾਂ ਦੇ ਆਪਣੇ ਪਠਾਣ ਨੂੰ ਫੌਜ ਦੇ ਕੇ ਭੇਜ ਦਿੱਤਾ। ਜਦੋਂ ਜਲਾਲਦੀਨ ਨੂੰ ਆਉਂਦਾ ਵੇਖਿਆ ਤੇ ਸਿੰਘ ਸਲਾਹ ਕਰਦੇ ਨੇ, ਕਹਿੰਦੇ ਇੱਕ ਕਿਰਪਾਨ ਤੇ ਇੱਕ ਸੋਟਾ, ਦੂਜੇ ਪਾਸੇ ਦੁਸ਼ਮਣ ਦੀ ਫੌਜ। ਕਹਿੰਦੇ ਲੜਿਆ ਕਿਵੇਂ ਜਾਵੇ? ਇੱਕ ਕਮਰ ਕੱਸਾ ਤੇ ਉਹਨਾਂ ਨੇ ਪਹਿਲਾਂ ਹੀ ਇੱਕ ਸੋਟੇ ਦੇ ਉੱਪਰ ਬੰਨ੍ਹਿਆ ਸੀ ਤੇ ਦੂਜੇ ਕਮਰ ਕੱਸੇ ਨਾਲ ਆਪਣੇ ਇੱਕ ਦੂਜੇ ਦੇ ਲੱਕ ਬੰਨ੍ਹ ਲਏ। ਪਿੱਠਾਂ ਦੇ ਨਾਲ ਪਿੱਠਾਂ ਜੋੜ ਕੇ ਕਮਰ ਕੱਸਾ ਬੰਨ੍ਹ ਲਿਆ ਕਿ ਕੋਈ ਪਿੱਠ ਤੇ ਵਾਰ ਨਾ ਕਰ ਸਕੇ। ਤੇ ਉਸ ਵੇਲੇ ਜਲਾਲਦੀਨ ਕਹਿੰਦਾ, ਓ ਸਿੱਖੋ, ਕਮਲੇ ਹੋ ਗਏ ਹੋ, ਜਾਓ ਭੱਜ ਜਾਓ, ਆਪਣੀ ਜਾਨ ਬਚਾਓ, ਦੋ ਜਣੇ ਫੌਜ ਦੇ ਅੱਗੇ ਅੜਨਾ ਚਾਹੁੰਦੇ ਹੋ? ਤੇ ਉਹਨਾਂ ਦਾ ਜਵਾਬ ਪਤਾ ਕੌਣ ਹੈ? ਕਹਿੰਦਾ, ਕਹੋ ਨ ਕਹਾਵਤ ਹਮ ਜਨਮੇ ਆਵੇ, ਹਮ ਤੋ ਮੂਲੋ ਮਰਨਾ ਤਕਾਵੇ। ਕਹਿੰਦਾ, ਤੂੰ ਜਨਮ ਦੀ ਗੱਲ ਹੀ ਕਿਉਂ ਕਰਦਾ ਹੈ? ਅਸੀਂ ਤੇ ਸੱਚੀ ਨਾਕਾ ਲਾਇਆ ਹੀ ਮਰਨ ਦੇ ਵਾਸਤੇ। ਜਲਾਲਦੀਨ, ਜਨਮ ਦੀ ਗੱਲ ਹੀ ਕਿਉਂ ਕਰਦਾ ਹੈ? ਅਸੀਂ ਤੇ ਇੱਥੇ ਖੜੇ ਹੀ ਮਰਨ ਦੇ ਵਾਸਤੇ ਹਾਂ। ਜਲਾਲਦੀਨ ਨੇ ਬੜੇ ਹੰਕਾਰ ਦੇ ਵਿੱਚ ਆ ਕੇ ਆਪਣੇ ਇੱਕ ਤੀਰ ਅੰਦਾਜ਼ ਨੂੰ ਕਹਿੰਦਾ, ਉਹ ਕਹਿੰਦਾ, ਨਸ਼ਤਰ ਖਾਨ, ਮਾਰ ਇਹਦੀ ਛਾਤੀ ਦੇ ਵਿੱਚ ਤੀਰ ਤੇ ਪਾਰ ਬੁਲਾ ਦੇ। ਤੀਰ ਮਾਰਿਆ, ਸਿੰਘ ਦੇ ਮੋਢੇ 'ਚ ਵੱਜਾ, ਮੋਢੇ 'ਚੋਂ ਖਿੱਚ ਕੇ ਤੀਰ ਪਰਾਂ ਮਾਰਿਆ। ਕਹਿੰਦਾ, ਜਲਾਲਦੀਨ, ਜੇ ਕੈਸੋ ਤੁਮਰੋ ਤੀਰ ਜੋ ਹਮਰਾ ਚੀਰ ਨਾ ਸਕੇ ਸਰੀਰ। ਕਹਿੰਦਾ, ਕੀ ਇਹ ਨਿਕੰਮੇ ਜਿਹੇ ਤੀਰਾਂ ਦੇ ਨਾਲ ਲੜਨ ਡਿਆ, ਜੇ ਮਰਦਾਂ ਵਾਲੀ ਗੱਲ ਹੈ, ਮਰਦਾਂ ਵਾਂਗੂ ਲੜ। ਕਈ ਵਾਰੀ ਬੋਲੀ ਮਾਰੀ ਜਾਵੇ ਨਾ, ਤੇ ਬੰਦੇ ਦੇ ਮਨ 'ਚ ਜੋਸ਼ ਜਾਗਦਾ। ਜਲਾਲਦੀਨ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਕਹਿੰਦਾ, ਤਲਵਾਰਾਂ ਸੂਤ ਕੇ ਪੈ ਜਾਓ। ਕਿੰਨੀਆਂ ਘੜੀਆਂ ਜੰਗ ਹੁੰਦੀ ਰਹੀ, ਜਿੰਨਾ ਚਿਰ ਤੱਕ ਸਿੰਘ ਸ਼ਹੀਦ ਨਹੀਂ ਹੋ ਗਏ, ਆਖਰੀ ਦਮ ਤੱਕ ਲੜਦੇ ਰਹੇ। ਔਰ ਇਹ ਏਸ਼ੀਆ ਦੀ ਸਭ ਤੋਂ ਵੱਡੀ ਹਕੂਮਤ ਦੇ ਸਾਹਮਣੇ ਆਜ਼ਾਦ ਰਾਜ ਦਾ ਐਲਾਨ ਸੀ।